ਲੋ ਵੀ ਮਿੱਤਰੋ, ਖਿੱਚਤੇ ਟਰੈਕਟਰ ਕਿਸਾਨਾਂ ਨੇ ਫੇਰ ਕਿਸਾਨੀ ਮੋਰਚਾ ਦੋ। ਲੈ ਵੀ ਦਿੱਲੀਏ ਸਾਂਭ ਲੈ, ਹੁਣ ਫੇਰ ਆਉਣ ਲੱਗੇ ਆ ਹੁਣ। ਤੇ ਐਤਕੀ ਤਾਂ ਫਿਰ ਹੁਣ ਹੱਕ ਲੈ ਕੇ ਹੀ ਮੁੜਾਂਗੇ, ਹੁਣ ਨਾ ਘਬਰਾਈ ਤੂੰ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ। ਤੇ ਅੱਜ ਹੈਗੇ ਆਪਾਂ ਦਿੱਲੀ ਹਾਈਵੇ ਤੇ, ਤੇ ਆਪਣੇ ਕਿਸਾਨਾਂ ਨੇ ਮੋਰਚੇ ਵਾਸਤੇ ਖਿੱਚਤੇ ਟਰੈਕਟਰ ਫੇਰ।
ਪੁਲਿਸ ਵਾਲੇ ਖੜੇ ਨੇ ਰਸਤੇ 'ਚ ਤੇ ਜਾਣ ਨਹੀਂ ਦੇ ਰਹੇ ਹੈਗੇ ਅੱਗੇ ਕਿਸਾਨਾਂ ਨੂੰ। ਸਾਧੂਗੜ੍ਹ ਰੋਕ ਲਿਆ ਇਹਨਾਂ ਨੇ ਉਰੇ। ਆਹ ਟਰੈਕਟਰ ਖੜੇ ਨੇ, ਪਿੱਛੇ ਵੀ ਖੜੇ ਨੇ, ਉਹ ਲੋਕ ਪੁਲਾਂ ਤੇ ਵੀ ਚੜੇ ਹੋਏ ਆ। ਆਸ਼ਾ ਖਿੱਚਿਆ ਹੋਇਆ ਕਿਸਾਨਾਂ ਮੇਰੇ ਨੇ, ਆਇਸ਼ਰ ਕਿਸਾਨ ਮਜ਼ਦੂਰ ਏਕਤਾ ਜਿੰਦਾ। ਆਸ਼ਾ ਖੜਾ, ਇਹ ਆਇਸ਼ਰ ਖੜਾ ਇੱਕ, ਉਹ ਪਿੱਛੇ ਨਵੇਂ ਮਾਡਲ ਦਾ ਖੜਾ। ਖਿੱਚਦੇ ਕਿਸਾਨਾਂ ਨੇ ਟਰੈਕਟਰ ਹੁਣ। ਉਹ ਪੁਲਿਸ ਵਾਲੇ ਨੇ ਰੋਕੇ ਹੋਏ ਆ, ਇੱਥੋਂ ਰੋਕ ਲਿਆ, ਉਹ ਪਿੱਛੇ ਫੇਰ ਲਾਈਨਾਂ ਲੱਗੀਆਂ ਹੋਈਆਂ, ਉਹ ਪੁਲਿਸ ਵਾਲੇ ਇੱਥੋਂ ਰੋਕ ਰਹੇ ਆ। ਤੇ ਸਟੇ ਆ ਕਿਸਾਨਾਂ ਦੀ ਹੁਣ ਉਰੇ। ਖੜੀਆਂ ਟਰਾਲੀਆਂ ਤੇ ਹੁਣ ਸਵੇਰੇ ਚੱਲਣਗੇ। ਪਿੱਛੇ ਕਹਿੰਦੇ ਵੀ ਅੰਮ੍ਰਿਤਸਰ ਤੋਂ ਵੀ ਕਾਫਲਾ ਆ ਰਿਹਾ, ਉੱਥੋਂ ਆ ਕੇ ਫਿਰ ਚੱਲਣਗੇ ਹੁਣ। ਉਹ ਜੀਪ ਖੜੀ ਹੈ ਬਾਬਿਆਂ ਦੀ। ਆਹ ਰੋਕ ਲਏ ਕਿਸਾਨ ਮੇਰੇ ਵੀਰ। ਚੱਲਿਆ ਕਾਫਲਾ ਦਿੱਲੀ ਨੂੰ। ਉਹ ਲੱਕੜਾਂ ਲੁੱਕੜਾਂ ਲਈ ਜਾਂਦੇ ਆ।
ਇਹ ਤਾਂ ਹਜੇ ਕੁਛ ਕੁ ਸੀਗੇ ਇਹ, ਤੇ ਮੈਂ ਕਹਿੰਦਾ ਵੀ ਪਿੱਛੋਂ ਆਪਣੇ ਖੜੇ ਨੇ ਟਰੈਕਟਰ ਘੱਟੋ ਘੱਟ ਵੀ ਪੰਜ ਕਿਲੋਮੀਟਰ ਦੇ ਏਰੀਏ 'ਚ ਖੜੇ ਨੇ, ਅੱਗੋਂ ਲੈ ਕੇ ਪਿੱਛੇ ਤੱਕ। ਹਜੇ ਤਾਂ ਟ੍ਰੇਲਰ ਜਿਹਾ ਸੀਗਾ, ਹਜੇ ਤਾਂ ਸਟਾਰਟਿੰਗ ਹੀ ਹੋਈ ਆ। ਤੇ ਗਾਂਹ ਗਾਂਹ ਇੱਥੋਂ ਚੱਲਣਗੇ ਹੁਣ ਗਾਂਹ ਫਿਰ ਆਪਾਂ। ਤੇ ਕਿਸਾਨ ਆਪਣੇ ਭਾਈ ਹਜੇ ਪਿੱਛੋਂ ਹੋਰ ਚੱਲ ਕੇ ਆ ਰਹੇ ਆ। ਤੇ ਆਪਾਂ ਲੈ ਫਿਰ ਦਿੱਲੀ ਐਤਕੀ ਦੇਖੀ ਫਿਰ ਕਿਸਾਨੀ ਮੋਰਚਾ ਦੋ ਆ, ਬੱਲੇ ਬੱਲੇ ਕਰਾ ਦਾਂਗੇ ਐਤਕੀ ਫਿਰ, ਐਤਕੀ ਨਹੀਂ ਦੱਬਦੇ ਹੈਗੇ। ਤੇ।
ਸਾਧੂਗੜ੍ਹ ਰੁਕ ਗਏ ਹੁਣ।